ਬੇਬੇ ਮੈਂ ਵੀ ਚੋਲਾ ਪਾਊਂ, ਚੋਲਾ ਪਾ ਕੇ ਹੁਕਮ ਚਲਾਊਂ, ਨਾਮ ਅੱਗੇ ਸੰਤ ਲਿਖਾ ਕੇ ਦੁਨੀਆ ਸਾਰੀ ਪਿੱਛੇ ਲਾਊਂ। ਬੇਬੇ ਮੈਂ ਵੀ ਚੋਲਾ ਪਾਊਂ। ਹੁਣ ਨਾ ਪੜ੍ਹਨੀਆਂ ਪੈਣ ਕਲਾਮਾਂ, ਚੋਲੇ ਨੂੰ ਹੁੰਦੀਆਂ ਸਲਾਮਾਂ। ਹੁਣ ਨਾ ਪੜ੍ਹਨੀਆਂ ਪੈਣ ਕਲਾਮਾਂ, ਚੋਲੇ ਨੂੰ ਹੁੰਦੀਆਂ ਸਲਾਮਾਂ। ਮੰਤਰੀ ਸੰਤਰੀ ਪੈਰੀਂ ਪੈਂਦੇ, ਦੁਨੀਆ ਰਹਿੰਦੀ ਵਾਂਗ ਗੁਲਾਮਾਂ। ਨਵੇਂ ਨਵੇਂ ਮੈਂ ਚੋਲੇ ਪਾਊਂ, ਜਿਸ ਨੂੰ ਚਾਹੂੰ ਵੋਟਾਂ ਪਵਾਊਂ। ਗੱਡੀਆਂ ਰੱਖੂੰ ਮਹਿੰਗੀਆਂ ਮਹਿੰਗੀਆਂ, ਵਾਦ ਵਿਵਾਦ 'ਚ ਲੋਕ ਫਸਾਊਂ। ਧਾਰਨਾ ਲਾਊਂ ਗੀਤਾਂ ਉੱਤੇ, ਨਾਗਣ ਵਾਲੀ ਧੁਨ ਵਜਾਊਂ। ਲੋਕਾਂ ਨੂੰ ਮੈਂ ਮੇਲਣ ਲਾ ਦੂੰ, ਸਟੇਜ ਤੇ ਮੈਂ ਮਜ਼ਾਕ ਉਡਾਊਂ। ਬੇਬੇ ਮੈਂ ਵੀ ਚੋਲਾ ਪਾਊਂ, ਚੋਲਾ ਪਾ ਕੇ ਹੁਕਮ ਚਲਾਊਂ, ਨਾਮ ਅੱਗੇ ਸੰਤ ਲਿਖਾ ਕੇ ਦੁਨੀਆ ਸਾਰੀ ਪਿੱਛੇ ਲਾਊਂ। ਧੁਰ ਦੀਆਂ ਗੱਲਾਂ ਕੋਈ ਨਹੀਂ ਸੁਣਦਾ, ਕਿਹੜਾ ਲਾਉਂਦਾ ਹੁਣ ਸਮਾਧੀ। ਧੁਰ ਦੀਆਂ ਗੱਲਾਂ ਕੋਈ ਨਹੀਂ ਸੁਣਦਾ, ਕਿਹੜਾ ਲਾਉਂਦਾ ਹੁਣ ਸਮਾਧੀ। ਅੰਮ੍ਰਿਤ ਵੇਲੇ ਮੈਂ ਨਹੀਂ ਉੱਠਣਾ, ਇਹ ਤਾਂ ਟਾਈਮ ਦੀ ਬਰਬਾਦੀ। ਅੰਮ੍ਰਿਤ ਵੇਲੇ ਮੈਂ ਨਹੀਂ ਉੱਠਣਾ, ਇਹ ਤਾਂ ਟਾਈਮ ਦੀ ਬਰਬਾਦੀ। ਨਾਮ ਜਪਣ ਦਾ ਕੰਮ ਹੈ ਔਖਾ, ਆਪਾਂ ਇਹਦਾ ਪ੍ਰਚਾਰ ਨਹੀਂ ਕਰਨਾ। ਗਿਆਨ ਧਿਆਨ ਦੀਆਂ ਗੱਲਾਂ ਸੁਣਾ ਕੇ ਆਪਾਂ ਹੈ ਪ੍ਰਚਾਰਕ ਬਣਨਾ। ਪਹਿਲਾਂ ਗੱਲ ਧਰਮ ਦੀ ਕਰਨੀ, ਆਪਾਂ ਲੈਣੇ ਨੋਟ ਬਣਾ। ਪਹਿਲਾਂ ਗੱਲ ਧਰਮ ਦੀ ਕਰਨੀ, ਆਪਾਂ ਲੈਣੇ ਨੋਟ ਬਣਾ। ਸਾਖੀਆਂ ਪਹਿਲਾਂ ਚੇਤੇ ਕਰਕੇ ਪਹਿਲਾਂ ਲਈਏ ਸ਼ਰਧਾਲੂ ਬਣਾ। ਡੇਰਾ ਮੈਂ ਵੱਡਾ ਪਾ ਕੇ ਘਰ ਘਰ ਆਪਣੀ ਫੋਟੋ ਲਾਊਂ। ਮਾਇਆ ਨਾਗਣ ਪਹਿਲਾਂ ਕਹਿ ਕੇ ਸਾਰਾ ਪੈਸਾ ਗੋਲਕ ਪਵਾਊਂ। ਬੇਬੇ ਮੈਂ ਵੀ ਚੋਲਾ ਪਾਊਂ, ਚੋਲਾ ਪਾ ਕੇ ਹੁਕਮ ਚਲਾਊਂ, ਨਾਮ ਅੱਗੇ ਸੰਤ ਲਿਖਾ ਕੇ ਦੁਨੀਆ ਸਾਰੀ ਪਿੱਛੇ ਲਾਊਂ। ਨਾਟਕ ਹੁਣ ਤਾਂ ਕਰਨਾ ਪੈਂਦਾ, ਅੱਖਾਂ ਨੂੰ ਥੋੜ੍ਹਾ ਭਰਨਾ ਪੈਂਦਾ। ਭਾਵੁਕ ਹੋ ਕੇ ਲੋਕਾਂ ਮੂਹਰੇ ਡਰਾਮਾ ਥੋੜ੍ਹਾ ਕਰਨਾ ਪੈਂਦਾ। ਮੁੜ ਕੇ ਫੇਰ ਸੰਤ ਕਟਾ ਦੂੰ, ਭਾਈ ਜੀ ਮੈਂ ਬਣ ਕੇ ਆ ਜੂੰ। ਸਿੱਖੀ ਜੀਵਨ ਬੜਾ ਹੀ ਔਖਾ, ਉਸ ਤੋਂ ਮੈਂ ਖਹਿੜਾ ਛਡਾ ਜੂੰ। ਸਿੱਖੀ ਜੀਵਨ ਬੜਾ ਹੀ ਔਖਾ, ਉਹ ਤੋਂ ਮੈਂ ਖਹਿੜਾ ਛਡਾ ਜੂੰ। ਸੰਤ ਬਣਨਾ ਬੜਾ ਔਖਾ, ਸੰਤ ਬਣਨਾ ਬੜਾ ਔਖਾ, ਮਾਂ ਇਹ ਕੰਮ ਏ ਜਨਮਾਂ ਦਾ। ਨਾਮ ਬਾਣੀ ਜਪਣੀ ਔਖੀ, ਇਹ ਮਿਲਦਾ ਪਿਛਲੇ ਕਰਮਾਂ ਦਾ। ਨਾਮ ਬਾਣੀ ਜਪਣੀ ਔਖੀ, ਇਹ ਮਿਲਦਾ ਪਿਛਲੇ ਕਰਮਾਂ ਦਾ। ਬਾਣੀ ਅਨੁਸਾਰ ਚੱਲ ਕੇ ਮਾਂ ਕਿਹੜਾ ਰੁੱਖੀ ਮਿੱਸੀ ਖਾਊ। ਬੇਬੇ ਮੈਂ ਵੀ ਚੋਲਾ ਪਾਊਂ, ਚੋਲਾ ਪਾ ਕੇ ਹੁਕਮ ਚਲਾਊਂ, ਨਾਮ ਅੱਗੇ ਸੰਤ ਲਿਖਾ ਕੇ ਦੁਨੀਆ ਸਾਰੀ ਪਿੱਛੇ ਲਾਊਂ।